10-15 ਜਣਿਆਂ ਨੇ ਪਹਿਲਾਂ ਮੈਨੂੰ ਕੁੱਟਿਆ, ਫਿਰ ਮੇਰੇ ਭਰਾ ਨੂੰ ਕੁੱਟਿਆ ਜੀ। ਸਾਡੇ ਮੰਮੀ ਡੈਡੀ ਹੈ ਨਹੀਂ ਗੇ ਜੀ, ਸਾਨੂੰ ਬਹੁਤ ਤੰਗ ਕੀਤਾ ਜੀ। ਇਹ ਬੰਦੇ ਬੁਲਾ ਕੇ ਰੋਜ਼ ਧਮਕੀਆਂ ਦਿੰਦਾ ਸਾਨੂੰ, ਕਾਹਦੀਆਂ ਦਿੰਦਾ ਜੀ, ਇਹਨੂੰ ਪੁੱਛੋ।
ਇੱਕ ਦਾਤ ਸੀ ਇਹਨਾਂ ਕੋਲ ਤੇ ਉਹ ਚੱਕਿਆ ਹੋਇਆ ਸੀ, ਨਹੀਂ ਬੱਟਾ ਹੁੰਦਾ ਜਿਹੜਾ ਭਾਰ ਤੋਲਣ ਵਾਲਾ, ਉਹਦੇ ਨਾਲ ਮਤਲਬ ਕਿ ਇਹਨਾਂ ਨੇ ਮਾਰਿਆ ਸਿਰ ਦੇ ਵਿੱਚ।
ਕੋਈ ਪੁਰਾਣੀ ਰੰਜਿਸ਼ ਹੈ ਆਪਣੀ ਪਹਿਲੋਂ?
ਪੁਰਾਣੀ ਰੰਜਿਸ਼ ਹੀ ਕਹਿ ਲਓ ਇੱਕ ਤਰ੍ਹਾਂ ਨਾਲ ਜੀ, ਪੁਰਾਣੀ ਆ।
ਤੁਸੀਂ ਦੇਖ ਰਹੇ ਹੋ ਫਗਵਾੜਾ ਨਿਊਜ਼, ਮੈਂ ਹਾਂ ਤੁਹਾਡੇ ਨਾਲ ਅੰਜਲੀ। ਫਗਵਾੜਾ ਸ਼ਹਿਰ ਵਿੱਚ ਪੁਰਾਣੀ ਰੰਜਿਸ਼ ਦੇ ਚਲਦੇ ਹੋਏ ਝਗੜੇ ਵਿੱਚ ਤਿੰਨ ਵਿਅਕਤੀਆਂ ਦੇ ਜ਼ਖਮੀ ਹੋਣ ਦਾ ਮਾਮਲਾ ਸਾਹਮਣੇ ਆਇਆ ਤੇ ਜ਼ਖਮੀਆਂ ਨੂੰ ਜ਼ੇਰੇ ਇਲਾਜ ਸਿਵਲ ਹਸਪਤਾਲ ਫਗਵਾੜੇ ਵਿੱਚ ਦਾਖਲ ਕਰਵਾਇਆ ਗਿਆ। ਤੇ ਸਿਵਲ ਹਸਪਤਾਲ ਵਿੱਚ ਸਾਡੇ ਸਹਿਯੋਗੀ ਨਾਲ ਗੱਲਬਾਤ ਕਰਦਿਆਂ ਜ਼ਖਮੀ ਅਭਿਸ਼ੇਕ ਅਤੇ ਉਸਦੇ ਭਰਾ ਨੇ ਦੱਸਿਆ ਕਿ ਉਹਨਾਂ ਦਾ ਦੂਸਰੀ ਧਿਰ ਨਾਲ ਪੈਸਿਆਂ ਦੇ ਲੈਣ ਦੇਣ ਸੰਬੰਧੀ ਝਗੜਾ ਚੱਲ ਰਿਹਾ ਸੀ। ਲਗਭਗ 1000 ਰੁਪਏ ਦੇ ਲੈਣ ਦੇਣ ਦੌਰਾਨ ਵਿਵਾਦ ਵੱਧ ਗਿਆ, ਜਿਸ ਕਰਕੇ ਹਮਲਾ ਕਰ ਦਿੱਤਾ ਗਿਆ। ਤੇ ਉਹਨਾਂ ਨੇ ਪੁਲਿਸ ਪ੍ਰਸ਼ਾਸਨ ਤੋਂ ਮੰਗ ਕੀਤੀ ਹੈ ਕਿ ਦੋਸ਼ੀਆਂ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਅਤੇ ਉਹਨਾਂ ਨੂੰ ਇਨਸਾਫ ਦਿਵਾਇਆ ਜਾਵੇ। ਤੇ ਜ਼ਖਮੀ ਮਨੀ ਬਲ ਨੇ ਦੱਸਿਆ ਹੈ ਕਿ ਪਹਿਲਾਂ ਵੀ ਦੋਵਾਂ ਧਿਰਾਂ ਵਿਚਕਾਰ ਝਗੜਾ ਹੋ ਚੁੱਕਿਆ ਤੇ ਉਸ ਦੇ ਮੁਤਾਬਿਕ ਇਸ ਵਾਰ ਵਿਰੋਧੀ ਧਿਰ ਦੇ ਕੁਝ ਵਿਅਕਤੀਆਂ ਨੇ ਹਮਲਾ ਕਰਕੇ ਉਹਨਾਂ ਨੂੰ ਗੰਭੀਰ ਰੂਪ ਦੇ ਵਿੱਚ ਜ਼ਖਮੀ ਕਰ ਦਿੱਤਾ। ਤੇ ਮਣੀ ਬਲ ਨੇ ਪਹਿਲੀ ਧਿਰ ਵੱਲੋਂ ਲਗਾਏ ਗਏ ਸਾਰੇ ਦੋਸ਼ਾਂ ਨੂੰ ਸਿਰੇ ਤੋਂ ਖਾਰਜ ਕੀਤਾ। ਤੇ ਇਸ ਸੰਬੰਧੀ ਗੱਲਬਾਤ ਕਰਦਿਆਂ ਹਸਪਤਾਲ ਦੇ ਡਾਕਟਰ ਨੇ ਦੱਸਿਆ ਕਿ ਜ਼ਖਮੀਆਂ ਦਾ ਇਲਾਜ ਕੀਤਾ ਜਾ ਰਿਹਾ ਅਤੇ ਪੁਲਿਸ ਨੂੰ ਇਸ ਦੀ ਸੂਚਨਾ ਦੇ ਦਿੱਤੀ ਗਈ ਹੈ। ਫਗਵਾੜਾ ਨਿਊਜ਼ ਲਈ ਕੈਮਰਾਮੈਨ ਜਸ ਸ਼ਰਮਾ ਦੇ ਨਾਲ ਸ਼ਰਨਜੀਤ ਸਿੰਘ ਸੋਨੀ ਦੀ ਰਿਪੋਰਟ।
ਮੇਰਾ ਨਾਮ ਅਭਿਸ਼ੇਕ ਹੈ ਜੀ।
ਅਭਿਸ਼ੇਕ ਜੀ, ਇੱਥੇ ਹਸਪੀਟਲ ਚ ਆਏ, ਕੀ ਮਾਮਲਾ ਕੀ ਸਾਰਾ?
ਮਾਰੇ 10-15 ਜਣਿਆਂ ਨੇ ਪਹਿਲਾਂ ਮੈਨੂੰ ਕੁੱਟਿਆ, ਫਿਰ ਮੇਰੇ ਭਰਾ ਨੂੰ ਕੁੱਟਿਆ ਜੀ। ਸਾਡੇ ਮੰਮੀ ਡੈਡੀ ਹੈ ਨਹੀਂ ਗੇ ਜੀ, ਸਾਨੂੰ ਬਹੁਤ ਤੰਗ ਕੀਤਾ ਜੀ। ਇਹ ਬੰਦੇ ਬੁਲਾ ਕੇ ਰੋਜ਼ ਧਮਕੀਆਂ ਦਿੰਦਾ ਸਾਨੂੰ, ਕਾਹਦੀਆਂ ਦਿੰਦਾ ਜੀ, ਇਹਨੂੰ ਪੁੱਛੋ।
ਤੇ ਲੜਾਈ ਕਿਹਨਾਂ ਹੋਈ ਹੈ ਤੁਹਾਡੀ?
ਇਹ ਆ ਜੀ, ਆ ਜਿਹੜੇ ਅੰਦਰ ਬੈਠੇ ਆ ਨਾ, ਉਹਦਾ ਬਿੰਦ ਰੱਖੀ ਆ ਜੀ।
ਨਾਮ ਕੀ ਆ ਉਹਦਾ? ਕਿੱਥੇ ਦਾ ਰਹਿਣ ਵਾਲਾ?
ਉਹ ਪਤਾ ਨਹੀਂ, ਇਹ ਖੋਥੜਾਂ ਰੋਡ।
ਖੋਥੜਾਂ ਰੋਡ ਦਾ। ਹਾਂਜੀ। ਤੇ ਪਹਿਲੋਂ ਵੀ ਲੜਾਈ ਹੋਈ ਤੁਹਾਡੀ?
ਪਹਿਲਾਂ ਨਹੀਂ ਹੋਈ ਜੀ, ਬੰਦਾ ਸਹੀ ਨਹੀਂ ਹੈਗਾ ਜੀ, ਇਹ ਬੰਦੇ ਸੱਦ ਕੇ ਸਾਨੂੰ ਮਾਰ ਪਵਾਉਂਦਾ ਜੀ।
ਤੇ ਲੜਾਈ ਕਾਹਦੇ ਲਈ ਹੋਈ ਹੈ?
ਹਾਂਜੀ।
ਕੀ ਕਾਰਨ ਹੈ ਲੜਾਈ ਦਾ?
ਪੈਸੇ ਲੈਣੇ ਸੀ ਜੀ।
ਕਿੰਨੇ ਲੈਣੇ ਪੈਸੇ?
ਮੈਂ ਲੈਣਾ ਸੀ 1000 ਰੁਪਈਆ ਉਹਦੇ ਕੋਲ।
ਅੱਛਾ, 1000 ਰੁਪਏ ਪਿੱਛੇ ਲੜ ਪਏ?
ਲੜੇ ਨਹੀਂ ਜੀ, ਕੱਲਾ ਕੱਲਾ ਜਣੇ ਉਹ ਲੜਿਆ ਸਾਡੇ ਨਾਲ।
ਕਿਹੜੀ ਚੀਜ਼ ਨੇ ਤੁਹਾਡੇ ਤੇ ਹਮਲਾ ਕੀਤਾ ਇਹਨੇ?
ਹਾਂਜੀ, ਮੁੰਡਿਆਂ ਲਿਆ ਕੇ ਹਮਲਾ ਕੀਤਾ ਜੀ, 15-20 ਮੁੰਡੇ ਲਿਆਂਦੇ ਸੀ।
ਕਿਸ ਚੀਜ਼ ਨਾਲ ਵਾਰ ਕੀਤਾ ਉਹਨੇ ਤੁਹਾਡੇ?
ਖੰਡੇ ਕਿਰਪਾਨਾਂ ਸੀਗੇ ਜੀ ਉਹਨਾਂ ਕੋਲ, ਹਥਿਆਰ ਸਾਰੇ ਉਹਨਾਂ ਦੇ ਸੀਗੇ।
ਕਿੰਨੇ ਵਜੇ ਹੋਈ ਇਹ ਲੜਾਈ ਹੈ?
ਇਹ ਹੋਈ ਹੈ 6-7 ਵਜੇ।
ਹੈਂ?
6 ਵਜੇ, 5-6।
6-7 ਵਜੇ। ਪੁਲਿਸ ਨੂੰ ਸ਼ਿਕਾਇਤ ਕੀਤੀ ਇਸ ਮਾਮਲੇ ਨੂੰ ਲੈ ਕੇ?
ਨਹੀਂ, ਹੱਲੇ ਤਾਂ ਕੀਤੀ ਨਹੀਂ ਜੀ, ਹੁਣ ਚੱਲੇ ਆ।
ਪੁਲਿਸ ਆਈ ਸੀ ਮੌਕੇ ਤੇ?
ਮੌਕੇ ਤੇ ਪੁਲਿਸ ਜੀ
ਆਈ ਸੀ, ਆਈ ਸੀ।
ਪੁੱਛ ਕੇ ਗਏ ਆ ਕੀ ਹਿਸਾਬ ਕਿਤਾਬ ਆ।
ਤੁਸੀਂ ਕਿੱਥੇ ਦੇ ਰਹਿਣ ਵਾਲੇ ਆ?
ਅਸੀਂ ਪ੍ਰੀਤਨਗਰ ਮਹੱਲਾ।
ਫਰੀਦਨਗਰ। ਡੈਡੀ ਦਾ ਨਾਂ ਕੀ ਹੈ ਤੁਹਾਡਾ?
ਕੁਲਵੰਤ ਕੁਮਾਰ।
ਕੁਲਵੰਤ।
ਹਾਂਜੀ, ਇਹ ਵਿਆਹੇ ਬੰਦੇ ਆ ਜੀ, ਆਪਾਂ ਕਿਹੜਾ ਛੜੇ ਛਾਂਟ ਆ? ਇਹ ਤਾਂ ਛੜੇ ਛਾਂਟ ਆ ਜੀ, ਜਣੇ ਖਣੇ ਨੂੰ ਕੁੱਟ ਦਿੰਦੇ ਆ। ਇਹਨਾਂ ਕੋਲ ਤਾਂ ਪੈਸਾ ਹੈਗਾ, ਅਸੀਂ ਗਰੀਬ ਬੰਦੇ ਆ ਮਹਾਰਾਜ, ਸਾਡੇ ਨਾਲ ਨਜਾਇਜ਼ ਕਰਦੇ ਆ।
ਭਾਈ ਮਨੀ ਬਾਲੇ ਆ ਜੀ, ਬੁੱਧਾ ਬਿੰਦਰਖੀਆ ਕਹਿੰਦੇ ਆ।
ਕਿੱਥੇ ਦੇ ਰਹਿਣ ਵਾਲੇ ਆ?
ਪਿਛਲਾ ਏਰੀਆ ਸੁਨਾਮਪੁਰਾ, ਉੱਦਾਂ ਹੁਣ ਵੈਸੇ ਕਿਰਾਏ ਤੇ ਰਹਿੰਦੇ ਇੱਧਰ ਖੋਤੜਾ ਰੋਡ।
ਤੇ ਕੀ ਮਾਮਲਾ ਕੀ ਹੈ ਜਿਹੜਾ ਇੱਥੇ ਹਸਪੀਟਲ ਆਏ ਹੋ?
ਮਾਮਲਾ ਇਹ ਹੈ ਜੀ, ਅਸੀਂ ਉੱਥੇ ਖੜੇ ਸੀਗੇ ਆਪਣੇ ਪੁਲ ਦੇ ਨੀਚੇ, ਸ਼ੂਗਰ ਮਿਲ ਜਿਹੜਾ ਚੌਂਕ ਆ, ਉਹਦੇ ਨੀਚੇ ਖੜੇ ਤੇ ਉਹ ਗੱਲ ਕਰਦੇ ਕਰਦੇ ਮੁੰਡਾ ਕਿਸੇ ਦੇ ਨਾਲ ਲੜ ਲਿਆ। ਅਸੀਂ ਉਹਨੂੰ ਸਮਝਾਉਣ ਡੇ ਕਿ ਯਾਰ ਤੂੰ ਹਰ ਇੱਕ ਨਾਲ ਨਾ ਲੜਿਆ ਕਰ, ਜਿਹੜੀ ਗੱਲ ਹੈਗੀ ਆ ਕੋਈ ਗੱਲ ਨਹੀਂ, ਬਹਿ ਕੇ ਆਪਾਂ ਕਰ ਲਵਾਂਗੇ। ਇੰਨੀ ਗੱਲ ਹੋਈ, ਇਹਨੇ ਗਾਲ ਗੁਲ ਕੱਢੀ ਆ, ਗਾਲ ਕੱਢ ਕੇ ਇੰਨੇ ਤੋਂ ਅਸੀਂ ਹੱਥੋਂ ਪਾਈ ਹੋਏ ਆ। ਹੱਥੋਂ ਪਾਈ ਹੋ ਕੇ ਜਦੋਂ ਇਹਨੂੰ ਛੱਡ ਦਿੱਤਾ, ਇਹਨੂੰ ਸਾਰਿਆਂ ਨੇ ਗੱਲ ਕਰ ਵੀ ਲਈ ਹੈ, ਮਨਾ ਵੀ ਲਿਆ ਇਹਨੂੰ ਕਿ ਅੱਜ ਤੋਂ ਬਾਅਦ ਨਾ ਤੂੰ ਇਹਨੂੰ ਕੁਝ ਕਹੀ, ਨਾ ਇਧਰੋਂ ਸਾਡੇ ਵੱਲੋਂ ਕੋਈ ਕੁਝ ਕਹੂਗਾ। ਪਰ ਇਹਨੇ ਮੁੰਡੇ ਸੱਦ ਲਏ ਪਿੱਛੇ ਨਾਲੇ।
ਕਿਹਨੇ ਸੱਦੇ ਮੁੰਡੇ?
ਇਹਨੇ ਡਵੀ ਨੇ।
ਨਵੀਂ ਨੇ?
ਡਵੀ ਮੁੰਡਾ ਜਿਹੜਾ, ਇਹਨੇ ਮੁੰਡੇ ਸੱਦ ਕੇ ਤੇ ਮੁੜ ਕੇ ਬਸ ਇਕੱਲੇ ਨੂੰ ਪੈ ਗਏ ਫਿਰ ਇਹ ਸੀਗੇ।
ਹਾਂ, ਤੇ ਹੋਈ ਕਿੱਥੇ ਲੜਾਈ ਹੈ?
ਇਹ ਹੋਈ ਹੈ ਜੀ ਸ਼ੂਗਰ ਮਿਲ ਵਾਲਾ ਜਿਹੜਾ ਸਰਾਏ ਰੋਡ ਵਾਲਾ, ਜਿੱਥੇ ਸਬਜ਼ੀਆਂ ਲੱਗਦੀਆਂ, ਉਹਦੇ ਪੁਲ ਦੇ ਨੀਚੇ।
ਹਾਂਜੀ। ਤੇ ਇਹ ਬੰਦੇ ਕਿੰਨੇ ਵਿਅਕਤੀ ਸੀਗੇ?
ਇਹ ਹੁਣੇ ਘੱਟੋ ਘੱਟ ਜੀ 10-11 ਜਣੇ।
ਤੇ ਤੁਹਾਡੇ ਤੇ ਕਿਸ ਚੀਜ਼ ਨਾਲ ਵਾਰ ਕੀਤਾ ਉਹਨੇ?
ਸਾਡੇ ਵੱਲੋਂ ਤਿੰਨ ਚਾਰ ਜਣੇ ਸੀਗੇ। ਹਾਂਜੀ,
ਨਹੀਂ, ਤੁਹਾਡੇ ਤੇ ਕਿਸ ਚੀਜ਼ ਨਾਲ ਵਾਰ ਕੀਤਾ ਇਹਨਾਂ ਨੇ?
ਇਹ ਇੱਕ ਦਾਤ ਸੀ ਇਹਨਾਂ ਕੋਲ ਤੇ ਉਹ ਚੱਕਿਆ ਹੋਇਆ ਸੀ, ਇਹ ਨੀ ਬੱਟਾ ਹੁੰਦਾ ਜਿਹੜਾ ਭਾਰ ਤੋਲਣ ਵਾਲਾ, ਉਹਦੇ ਨਾਲ ਮਤਲਬ ਕਿ ਇਹਨਾਂ ਨੇ ਮਾਰਿਆ ਸਿਰ ਦੇ ਵਿੱਚ।
ਹਾਂ। ਤੇ ਕੋਈ ਪੁਰਾਣੀ ਰੰਜਿਸ਼ ਆ ਆਪਣੀ ਪਹਿਲੋਂ ਕੋਈ?
ਪੁਰਾਣੀ ਰੰਜਿਸ਼ ਹੀ ਕਹਿ ਲਓ ਇੱਕ ਤਰ੍ਹਾਂ ਨਾਲ ਜੀ, ਪੁਰਾਣੀ ਆ।
ਤੇ ਅੱਜ
ਇਹ ਜੀ ਦੂਜਾ ਕੰਮ ਕਰਦੇ ਆ, ਹਾਂਜੀ ਹਾਂਜੀ ਹਾਂਜੀ
ਤੁਹਾਨੂੰ ਘੇਰ ਕੇ ਇਹਨਾਂ ਨੇ ਕੁੱਟਿਆ? ਕਿੰਨੇ ਕੋਈ ਨਾਮ ਕੀ ਬੰਦੇ ਪਹਿਚਾਣ ਚ ਹੈ? ਕੋਈ ਨਾਮ ਵਗੈਰਾ?
ਹਾਂਜੀ ਹਾਂਜੀ, ਸਾਰੇ ਪਛਾਣ ਜੇ।
ਕੋਈ ਨਾਮ ਵਗੈਰਾ ਦੱਸ ਦਿਓ ਦੋ ਚਾਰ ਬੰਦਿਆਂ ਦੇ।
ਡਵੀ ਹੋ ਗਿਆ, ਸ਼ਵੀ ਹੋ ਗਿਆ, ਟੋਨੀ ਆ, ਹੋਰ ਦੋ ਤਿੰਨ ਜਾਣੇ ਹੈਗੇ ਆ।
ਹਾਂ। ਇਹ ਕਿੱਥੇ ਦੇ ਰਹਿਣ ਵਾਲੇ ਸਾਰੇ?
ਇਹ ਭਗਤਪੁਰਾ ਜੀ।
ਭਗਤਪੁਰੇ ਦੇ। ਤੇ ਪਹਿਲੋਂ ਵੀ ਲੜਾਈ ਹੋਈ ਤੁਹਾਡੀ ਕੋਈ?
ਹਾਂਜੀ, ਭਗਤਪੁਰਾ ਗੋਬਿੰਦਪੁਰਾ। ਪਹਿਲਾਂ ਥੋੜੀ ਦੇਰ ਪਹਿਲਾਂ ਹੋਈ ਸੀ, ਉਦੋਂ ਨਹੀਂ ਸੀ ਇੰਨਾ ਕੋਈ ਗੱਲ ਵਧੀ ਸੀ, ਆ ਹੁਣ ਜ਼ਿਆਦਾ ਹੋਈ ਇਸ ਵਾਰੀ।
ਤੇ ਅੱਜ ਕਿੰਨੇ ਕੁ ਵਜੇ ਹੋਈ ਹੈ ਲੜਾਈ?
ਇਹ ਹੋਣੀ ਜੀ ਅੱਧਾ ਘੰਟਾ ਪਹਿਲਾਂ।
ਅੱਧਾ ਘੰਟਾ ਪਹਿਲਾਂ।
ਹਾਂਜੀ
ਤੇ ਹੁਣ ਇਸ ਮਾਮਲੇ ਨੂੰ ਲੈ ਕੇ ਪੁਲਿਸ ਸ਼ਿਕਾਇਤ ਕੀਤੀ ਤੁਸੀਂ?
ਹਾਂਜੀ, ਕੀਤੀ ਹੈ ਜੀ, ਹੁਣ MLR ਕੱਟ ਹੋਊਗੀ, ਤੁਹਾਨੂੰ ਆਉਣਗੇ ਮੁਲਾਜ਼ਮ ਸਾਹਿਬ।
ਤੇ ਪੁਲਿਸ ਆਈ ਸੀ ਮੌਕੇ ਤੇ?
ਹਾਂਜੀ, ਉੱਥੇ ਤਾਂ ਨਹੀਂ ਆਈ ਸਰ, ਮੁੜ ਕੇ ਉੱਥੋਂ ਲੋਕਾਂ ਨੇ ਜਦੋਂ ਕੱਢਿਆ ਸਾਰਾ ਜਾਮ ਲੱਗ ਗਿਆ ਸੀਗਾ, ਫਿਰ ਅਸੀਂ ਸਿੱਧਾ ਹਸਪੀਟਲ ਆਏ ਆ।
ਪੁਲਿਸ ਵਗੈਰਾ ਆਈ ਹੈ ਮੌਕੇ ਤੇ?
ਇੱਥੇ ਆਈ ਹੈ ਪੁਲਿਸ, ਉੱਥੇ ਤਾਂ ਨਹੀਂ ਆਈ।
ਕੀ ਮੰਗ ਰੱਖਦੇ ਆਪਾਂ?
ਮੰਗ ਇਹੀ ਹੈ ਜੀ, ਜੋ ਕਾਰਵਾਈ ਹੈਗੀ ਕੀਤੀ ਜਾਵੇ, ਇਨਸਾਫ ਦਿੱਤਾ ਜਾਵੇ ਸਾਨੂੰ।
ਇੱਕ ਜਿਹੜਾ ਲੜਾਈ ਝਗੜਾ ਆਇਆ ਵਾ, ਕੀ ਕਹਿਣਾ, ਜਾਣਕਾਰੀ ਦਿਓ।
ਹਾਂਜੀ, ਇਹ ਲੜਾਈ ਸਾਡੇ ਕੋਲ ਆਈ ਹੈਗੀ, 6 ਬੰਦੇ ਆਏ ਸੀ ਸਾਡੇ ਕੋਲ ਹਿਸਟਰੀ ਆਫ ਅਸੌਲਟ ਦੇ ਨਾਲ, ਤੇ ਜਿਨ੍ਹਾਂ ਵਿੱਚੋਂ ਇੱਕ ਬੰਦੇ ਦਾ ਅਸੀਂ ਕਰ ਦਿੱਤਾ ਹੈ ਤੇ ਬਾਕੀ ਜੋ ਦੂਸਰੀ ਪਾਰਟੀ ਹੈ ਉਹ ਹਜੇ ਸਾਡੇ ਕੋਲ ਪਰਚਾ ਨਹੀਂ ਕਰਵਾਇਆ ਹੈ। ਪੇਸ਼ੈਂਟ ਫਿਲਹਾਲ ਦੀ ਘੜੀ ਸਟੇਬਲ ਹੈ ਤੇ ਪੁਲਿਸ ਕਾਰਵਾਈ ਜੋ ਵੀ ਹੈ ਉਹ ਕਰ ਦਿੱਤੀ ਗਈ ਹੈ।
ਸਰ, ਕੋਈ ਪਤਾ ਚੱਲਿਆ ਕਿੱਥੇ ਦੇ ਰਹਿਣ ਵਾਲੇ ਵਿਅਕਤੀ?
ਇਹ ਕੁਝ ਬਗਦੀਆ ਦੇ ਨੇ, ਕੁਝ ਖੋਥੜਾਂ ਤੇ ਕੁਝ ਭਗਤਪੁਰੇ ਦੇ ਨੇ।
ਪੁਲਿਸ ਸੂਚਨਾ ਦੇਤੀ ਸਰ?
ਹਾਂਜੀ, ਪੁਲਿਸ ਸੂਚਨਾ ਦੇ ਦਿੱਤੀ ਗਈ ਹੈ।